ਇਹਦੇ ਸਿਰ ਤੇ ਛੱਤ ਕੋਈ ਨਹੀਂ, ਇਹਦਾ ਰਿਸ਼ਤੇਦਾਰ ਕੋਈ ਨਹੀਂ, ਇਹਦਾ ਰੋਟੀ ਦਾ ਪ੍ਰਬੰਧ ਕੋਈ ਨਹੀਂ, ਇਹਦਾ ਭੈਣ ਭਰਾ ਕੋਈ ਨਹੀਂ, ਇਹਨੂੰ ਰਿਸ਼ਤਾ ਕਿਸੇ ਨਹੀਂ ਕਰਨਾ। ਆ ਚਾਰ ਪੰਜ ਗੱਲਾਂ ਕਹਿ ਕੇ ਮਾਤਾ ਦੀ ਆਵਾਜ਼ ਬੰਦ ਹੋ ਗਈ, ਗਲਾ ਭਰ ਗਿਆ। ਹੁਣ ਜਿਹਦੇ ਘਰ ਬੈਠੇ ਜੇ, ਮਾਣ ਕਰੂੰ ਤੁਧ ਊਪਰੇ ਮੇਰੇ ਪ੍ਰੀਤਮ ਪਿਆਰੇ। ਗੁਰੂ ਅਮਰਦਾਸ ਨੇ ਸਿਰ ਤੇ ਹੱਥ ਰੱਖ ਕੇ ਆਖਿਆ, ਮਾਂ ਫਿਕਰ ਨਾ ਕਰ, ਤੂੰ ਕਹਿੰਦੀ ਇਹਦੇ ਸਿਰ ਤੇ ਛੱਤ ਨਹੀਂ, ਇੱਕ ਦਿਨ ਇਦਾਂ ਦਾ ਹੋਣਾ ਇਹਦੀ ਸੋਨੇ ਦੀ ਛੱਤ ਹੋਊਗੀ। ਆਖੋ ਸਤਨਾਮ। ਤੂੰ ਕਹਿੰਦੀ ਇਹਦੀ ਰੋਟੀ ਦਾ ਪ੍ਰਬੰਧ ਨਹੀਂ, ਜਿਹਨੂੰ ਕਿਤਿਓਂ ਰੋਟੀ ਨਹੀਂ ਮਿਲੂ, ਉਹ ਇਹਦੇ ਘਰੋਂ ਰੋਟੀ ਖਾਣਗੇ। ਤੂੰ ਕਹਿੰਦੀ ਇਹਦਾ ਕੱਪੜਾ ਕੋਈ ਨਹੀਂ, 50-50 ਲੱਖ ਦੇ ਬਸਤਰ ਪਾਇਆ ਕਰਨੇ। ਅੱਜ ਇੱਕ ਰਾਤ ਦਾ ਚੰਦੋਏ ਦਾ ਸੈੱਟ 25 ਲੱਖ ਦਾ। ਤੇ ਚੌਥਾ ਬਚਨ ਸੀ, ਤੂੰ ਕਹਿੰਦੀ ਇਹਦਾ ਰਿਸ਼ਤੇਦਾਰ ਕੋਈ ਨਹੀਂ, 3-3 ਘੰਟੇ ਇਹਦੇ ਰਿਸ਼ਤੇਦਾਰ ਜਿਹੜੇ ਦਰਸ਼ਨ ਕਰਨ ਆਇਆ ਕਰਨਗੇ ਸੰਗਤ, ਉਹਨਾਂ ਨੂੰ ਮੱਥਾ ਟੇਕਦੇ ਲੱਗ ਜਿਆ ਕਰਨਗੇ।
ਬੋਲੇ ਸੋ ਨਿਹਾਲ।
ਤੇ ਪੰਜਵਾਂ ਬਚਨ।